ਲੈ, ਕੰਮ ਤਾਂ ਮੇਰਾ ਸਾਰਾ ਨਿਬੜ ਗਿਆ, ਰਸੋਈ ਸਾਫ਼ ਕਰ।
ਭਾਬੀ, ਕੀ ਕਰਦੀ ਸੀ?
ਕੁਝ ਨਹੀਂ, ਬਸ ਦੀਦੀ ਸੇ ਆਹ ਨਾ ਰਸੋਈ ਸਾਫ਼ ਕਰੀ ਜਾਂਦੀ ਸੀਗੀ। ਕਿਵੇਂ, ਕੁਝ ਚਾਹੀਦਾ ਸੀ ਤੁਹਾਨੂੰ?
ਭਾਬੀ, ਮੇਰਾ ਨਾ ਸਿਰ ਬਾਹਲਾ ਜ਼ਿਆਦਾ ਦੁਖੀ ਜਾਂਦਾ, ਮੈਨੂੰ ਜੇ ਘੁੱਟ ਕੇ ਚਾਹ ਬਣਾ ਕੇ ਦੇ ਦਿੰਦੀ।
ਹਾਂ, ਫਿਰ ਕੀ ਗੱਲ ਆ, ਮੈਂ ਹੁਣੀ ਬਣਾ ਦਿੰਦੀ ਆ, 2 ਮਿੰਟ ਲੱਗਣਗੇ। ਨਾਲੇ ਤੈਨੂੰ ਕਿੰਨੀ ਵਾਰ ਤਾਂ ਕਿਹਾ ਵੀ ਤੂੰ ਨਾ ਸਾਰਾ ਦਿਨ ਦਿਮਾਗ ਤੇ ਲੋਡ ਪਾਇਆ ਕਰ, ਤਾਂ ਹੀ ਤੇਰਾ ਸਿਰ ਦੁਖਦਾ। ਸਾਰੀਆਂ ਗੱਲਾਂ ਭੁੱਲ ਜਾ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਸਾਰਾ ਕੁਝ ਠੀਕ ਹੋ ਜਾਊਗਾ।
ਟੈਨਸ਼ਨ ਤਾਂ ਭਾਬੀ ਹੁੰਦੀ ਓ ਹੈਗੀ। ਤੇ ਚੱਲ ਕੋਈ ਨਾ ਭਾਬੀ, ਮਾੜਾ ਜਿਹਾ ਚਾਹ ਪੱਤੀ ਤੇਜ਼ ਹੀ ਪਾ ਦੀ।
ਕੋਈ ਗੱਲ ਨਹੀਂ, ਮੈਂ ਵਧੀਆ ਜਿਹੀ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਦੁੱਧ 'ਚ ਪੱਤੀ ਪਾ ਦੂੰਗੀ। ਪਰ ਮਾਂ ਕੀ ਕਰੀ ਜਾਂਦੀ ਹੈ?
ਮਾਂ ਤਾਂ ਮੈਨੂੰ ਬਾਹਰੇ ਫਿਰਦੀ ਹੈ ਭਾਬੀ।
ਚੱਲ ਕੋਈ ਨਾ, ਮੈਂ ਵਧੀਆ ਚਾਹ ਬਣਾ ਕੇ ਲਿਆਉਂਦੀ ਹਾਂ, ਤੂੰ ਜਾ।
ਠੀਕ ਹੈ ਭਾਬੀ।
ਲੈ ਵਿਚਾਰੀ ਕੀ ਕਰੇ, ਸਾਰਾ ਦਿਨ ਬਸ ਉਹੀ ਗੱਲਾਂ ਸੋਚੀ ਜਾਂਦੀ ਰਹਿੰਦੀ ਆ, ਦਿਮਾਗ ਤੇ ਲਾਈ ਜਾਂਦੀ ਆ। ਚੱਲ ਪਹਿਲਾਂ ਘੁੱਟ ਚਾਹ ਹੀ ਬਣਾ ਦਾਂ।
ਮੰਮੀ, ਮੰਮੀ, ਕੀ ਕਰਦੇ ਹੋ?
ਚਾਹ ਬਣਾਉਣੀ ਆ ਪੁੱਤ, ਕਿਵੇਂ ਸੀ?
ਉਹ ਮੇਰੇ ਭੁੱਖ ਵਾਲ ਲੱਗੀ ਪਈ ਸੀ, ਮੈਨੂੰ ਚੂਰੀ ਕੁੱਟ ਕੇ ਦੇ ਦਿਓ।
ਭੁੱਖ ਲੱਗੀ ਪਈ ਸੀ? ਕੋਈ ਗੱਲ ਨਹੀਂ, ਪਹਿਲਾਂ ਮੈਂ ਚਾਹ ਬਣਾ ਦਿੰਦੀ ਆ, ਚੂਰੀ ਤਾਂ ਤੇਰੇ ਵਾਸਤੇ ਮੈਂ ਬਾਅਦ ਵਿੱਚ ਕੁੱਟ ਦੂੰਗੀ, ਠੀਕ ਆ?
ਕੋਈ ਨਾ ਮੰਮੀ, ਮੈਨੂੰ ਭੁੱਖ ਬਹੁਤ ਲੱਗੀ ਪਈ ਆ, ਕੁੱਟ ਕੇ ਦੇ ਦਿਓ।
ਮੇਰੀ ਗੱਲ ਸੁਣ ਪੁੱਤ, ਹੁਣ ਤੈਨੂੰ ਵੀ ਪਤਾ ਤੇਰੀ ਮਾਸੀ ਦਾ ਸਿਰ ਦੁਖ ਜਾਂਦਾ, ਉਹਦੇ ਵਾਸਤੇ ਘੁੱਟ ਚਾਹ ਤਾਂ ਬਣਾ ਦਾਂ, ਤੈਨੂੰ 2 ਮਿੰਟ ਰੁੱਕ ਕੇ ਬਣਾ ਦਿੰਦੀ ਆ ਚੂਰੀ।
ਕੋਈ ਨਾ, ਨਾਲ ਹੀ ਬਣਾ ਲਓ, ਚਾਹ ਧਰ ਕੇ 1 ਮਿੰਟ ਤਾਂ ਲੱਗੂਗਾ।
ਤੂੰ ਵੀ ਨਾ ਗੱਲਾਂ 'ਚ ਜਮੀ ਨਹੀਂ ਆਉਣ ਦਿੰਦੀ ਹੈਗੀ। ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਬਣਾ ਦਿੰਦੀ ਆ, 10 ਮਿੰਟ ਰੁਕ ਜਾ, 10 ਮਿੰਟ ਦਾ ਵੇਟ ਕਰ ਲੇਗੀ ਨਾ?
ਕੋਈ ਨਾ।
ਠੀਕ।